ਆਰਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਨ੍ਹਾਂ ਫੈਸਲਾ ਕੀਤਾ ਕਿ ਅਸੀਂ ਪੰਜਾਬ ਤੋਂ ਨਸ਼ਾ ਖਤਮ ਕਰਨਾ ਹੈ ਸਾਡੀ ਪਾਰਟੀ ਦਾ ਸਪੀਕਰ ਸ੍ਰੀ ਅਰਵਿੰਦ ਕੇਚਰੀ ਮਾਨ ਜੀ ਦੀ ਗਵਾਹੀ ਚ ਜਿਨ੍ਹਾਂ ਦੇ ਹਾਜ਼ਰੀ ਅੰਦੇਸ਼ਾਂ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਗਵਾਹੀ ਚ ਅੱਜ ਸਾਰੇ ਪੰਜਾਬ ਤੋਂ ਨਸ਼ਾ ਮੁਕਤ ਪੰਜਾਬ ਬਣਨ ਜਾ ਰਿਹਾ ਅੱਜ ਤੋਂ ਮੁਹਿੰਮ ਨਵੀਂ ਪੰਜਾਬ ਸਰਕਾਰ ਨੇ ਵਚਨ ਬੱਧਿਆ ਪਹਿਲੀ ਬਿੜੇ ਤੁਹਾਡੇ ਪਿੰਡ ਤੋਂ ਹੋਈ ਹੈ ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਰੱਖਦਾ ਕਿ ਫਰਜ਼ ਪਾਠ ਚੋਂ ਬੰਦਾ ਕਹਿੰਦਾ ਮੈਂ ਪੜੀ ਮੀਟਿਕ ਤੋਂ ਅੱਡੇ ਪਿੰਡ ਹੱਥੋਂ ਵਾਲਾ ਕਰਕੇ ਚੱਲਿਆ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿਵੇਂ ਅੱਜ ਤੋਂ ਤੁਹਾਆਂ ਦੱਸਿਆ ਕੋਈ ਬੰਦਾ ਨਹੀਂ ਛੜਕਣਾ ਜਿਹੜਾ ਨਸ਼ਾ ਵੇਚਦਾ ਹੈ ਜਿਹੜੇ ਬੰਦੇ ਨੇ ਨਸ਼ੇ ਵੇਚ ਕੇ ਜਾਇਦਾਤਾਂ ਪੜਾਹਣੀਆਂ ਕੋਈ ਮੰਗ ਵੀ ਇਜਾਜ਼ਤ ਨਹੀਂ ਛੱਡਨੀ ਬੁਲਟੋ ਚਰੋਣਾ ਦੀ ਇਜਾਜ਼ਤ ਤਾਂ ਮਜ਼ਬੂਤ ਹੋ ਜਾਵੇਗਾ ਜਿੰਨਾ ਸਾਡੇ ਨੌਜਵਾਨ ਖਤਮ ਕਰਕੇ ਸਾਡੀਆਂ ਮਾਵਾ ਸਾਡੀਆਂ ਭੈਣਾਂ ਜਿੰਨਾ ਅੜਖਦਾ ਕਰਨੀਆਂ ਨੇ ਜਿੰਨਾ ਮਾਵਾ ਦੇ ਬੱਚੇ ਗਏ ਨੇ ਉਹਨਾਂ ਮਾਵਾ ਨੂੰ ਸ਼ਾਂਤੀ ਬਖਸ਼ੇ ਵੀ ਉਹਨਾਂ ਘਰਾਂ ਦੇ ਪਰੌਂਦੇ ਤੇ ਚਲਾ ਕੇ ਉਹਨਾਂ ਸਾਰਿਆਂ ਬੰਦਿਆਂ ਨੂੰ ਫੜ ਕੇ ਜੇਲ੍ਹ ਚ ਦੇਾਂਗੇ ਸਰਦੂਰਬਾਲ ਸਰਦੂਰਬਾਲ ਦੇਵ ਸੁਨੀਖ ਦੇਵ ਸੁਨੀਖ ਨਸ਼ਿਆਂ ਵਿਰੋਧ ਨਸ਼ਿਆਂ ਵਿਰੋਧ ਇਕਜੁੱਟ ਹੋ ਕੇ ਇਕਜੁੱਟ ਹੋ ਕੇ ਇਹ ਸਮਝੋ ਜੁੱਟਦੇ ਹਾਂ ਇਹ ਸਮਝੋ ਜੁੱਟਦੇ ਹਾਂ ਕਿ ਅਸੀਂ ਨਸ਼ਿਆਂ ਖਿਲਾਫ ਕਿ ਅਸੀਂ ਨਸ਼ਿਆਂ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ ਕੰਮ ਕਰਾਂਗੇ ਅਸੀਂ ਆਪਣੇ ਪਿੰਡ ਵਿੱਚ ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦੇ ਸੁਨਾ ਰੋਸਮੈਂ ਮੀਟਰ ਨਹੀਂ ਕਰਵਾਵੇ ਅੱਜ ਸਭ ਤੋਂ ਪਹਿਲਾਂ ਜਿਹੜਾ ਨਸ਼ਾ ਦੀ ਗੱਲ ਜਿਹੜੀ ਅਸੀਂ ਹੁਣ ਮਹਿੰਮਤ ਪਿੱਟੀ ਆ ਕੇ ਨਸ਼ਾ ਮੁਕਾ ਕੇ ਫਿਰ ਸਾਲਾ ਲੈਣਾ ਸਾਡੀ ਪਾਰਟੀ ਦੇ ਸਪਰੀਮ ਪਾਸਰੀ ਅਰਵਨ ਕੇਜਰੀਵਾਲ ਜੀ ਕਿਸਾਨ ਦੇ ਖੇਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੇਮਾਣ ਦੀ ਗਵਾਰੀ ਚ ਇੱਕ ਫੈਸਲਾ ਹੋ ਗਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ

ਇੰਦੇ ਵਿੱਚ ਹਰੇਕ ਇਹੀ ਚਾਹੁੰਦਾ ਨੇ ਤਾਂ ਗਲੀਆਂ ਨਾਲੀਆਂ ਦਾ ਮੁੰਡਾ ਲੇਕਿਨ ਮੈਂ ਜਿਹੜੀ ਮੇਰੇ ਨਾਲ ਦੀ ਨੌਜਵਾਨ ਕੀਤੀ ਆ ਜਿਹੜੀ ਚਸ਼ੇ ਦੀ ਦਾਲਦਾ ਵਿੱਚ ਵਸੀ ਆ ਸਭ ਤੋਂ ਪਹਿਲਾਂ ਮੈਂ ਜਿੱਥੇ ਕਰਾਂਗੇ ਉਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ ਬਾਕੀ ਇਹ ਤਰ੍ਹਾਂ ਦਾ ਤੁਹਾਡੇ ਇੱਕ ਦੀ ਡਿਮਾਂਡ ਆ ਔਰ ਇਹ ਕਿ ਨਸ਼ਿਆਂ ਦੇ ਵਿਰੋਧੀ ਆ ਮੇਰੇ ਇਹ ਨੌਜਵਾਨ ਬੰਦੇ ਸਾਰੇ ਮੇਰੇ ਨਾਲ ਨਿਰਭਰਾਵੇਂ ਨੇ ਇਹ ਚਾਹੁੰਦੇ ਆ ਕਿ ਸਾਨੂੰ ਗਰਾਊਂਡ ਦਾ ਇੰਚ ਅੱਜ ਪਿੰਡ ਹਰਦਰਵਾਲ ਕਲਾਂ ਉਰਦੋਚੇ ਮੈਂ ਆਇਆ ਪੰਜਾਬ ਸਰਕਾਰ ਨੇ ਨਸ਼ਿਆਂ ਦਾ ਜਿਹੜਾ ਖੀਰਲਾ ਜਿਹੜਾ ਲੱਕ ਤੋੜਨ ਦਾ ਫੈਸਲਾ ਕਰ ਲਿਆ ਹੈ ਸ਼ੁਰੂਆਤ ਹਰਦਰਵਾਲ ਪੁਰੂ ਤੋਂ ਕੀਤੀ ਹੈ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਮੰਗਿਆ ਕਿ ਪਿੰਡ ਵਾਸੀ ਸਹਿਯੋਗ ਕਰਨਗੇ ਤੇ ਆਪਾਂ ਇਸ ਮਹਿੰਮਤ ਬਿਲਕੁਲ ਕਾਮਯਾਬ ਹੋ ਜਾਗੇ ਬਹੁਤ ਵੱਡੀ ਪਰਤੇ ਨਸ਼ਾ ਤਸਕਰ ਫੜ ਵੀ ਲਏ ਨੇ ਔਰ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਕਿ ਜਾਂ ਨਸ਼ਾ ਛੱਡ ਦੋ ਜਾਂ ਪੰਜਾਬ ਛੱਡ ਦੋ ਇਹ ਖੀਰਲਾ ਮੌਕਾ ਹੈ ਜਿਹੜਾ ਨਹੀਂ ਫੜ ਛੱਡੇਗਾ ਉਹਨੂੰ ਫੜ ਕੇ ਅੰਦਰ ਦਿਆਂਗੇ ਬਹੁਤ ਵਧੀਆ ਬੇਗੀ ਪਿੰਡਾਂ ਚ ਕਿਵੇਂ ਦੇਵਾਂਗਾ ਹਰਾ ਮਿਲਦਾ ਸਾਰੇ ਪਿੰਡਾਂ ਦੇ ਲੋਕਾਂ ਨੇ ਫੈਸਲਾ ਕਰ ਲਿਆ ਸੋਚ ਕਾਈ ਗਈ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਸਾਰੇ ਪਿੰਡ ਨੇ ਸੌਂ ਖਾ ਕੇ ਅੱਜ ਇਹ ਫੈਸਲਾ ਕੀਤਾ ਗਿਆ ਆ ਕਿ ਕਿਸੇ ਵੀ ਨਸ਼ਾ ਵੇਚਣ ਵਾਲੇ ਦਾ ਸਰਤ ਨਹੀਂ ਕਰਨਾ ਅਗਰ ਉਹ ਕਰਦਾ ਹੋਊਗਾ ਤਾਂ ਨਾਲ ਦੀ ਨਾਲ ਇਨਫਾਰਮੇਸ਼ਨ ਦੇ ਦੇਵਾਂਗੇ ਉਹ ਤਾਂ ਜੀ ਕਰਾਂਗੇ ਜੀ ਉਹਨਾਂ ਨੂੰ ਬੰਦ ਲੈਣੇ ਬੰਦੇ ਜਿਹੜੇ ਸ਼ਰਾਬ ਨਾਲ ਮਰੇ ਨੇ ਉਹ ਫੜ ਕੇ ਅੰਦਰ ਦਿੱਤੇ ਅੱਜ ਨਾਲ ਜੀ ਜਿਹੜੀ ਮੁੱਖ ਮੰਤਰੀ ਪੰਜਾਬ ਨਸ਼ਾ ਛਡਾਊ ਮਹਿੰਮ ਜੁੱਧ ਨਸ਼ਾ ਅਰਧ ਪਹਿਲੀ ਮੀਟਿੰਗ ਅੱਜ ਹਲਕਾ ਡੇਰਾ ਬਾਬਾ ਨਾਨਕ ਦੀ ਹਰਦੁਰਵਾਲ ਖੁਰਦ ਸਾਡਾ ਹਰਮਨ ਪਿਆਰਾ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਉਹਨਾਂ ਦੀ ਰਹਿਨਮਾਈ ਇੱਥੇ ਹੋਈ ਸਾਰਿਆਂ ਭੈਣ ਭਰਾਵਾਂ ਨੇ ਅੱਜ ਇੱਥੇ ਸੌਂ ਖਾਧੀਆ ਕਿ ਨਸ਼ੇ ਦੇ ਖਿਲਾਫ ਨਾ ਕਿਸੇ ਦੀ ਜਵਾਨਤ ਦਵਾਂਗੇ ਤੇ ਨਾ ਕਿਸੇ ਨੂੰ ਦੇਣ ਦਵਾਂਗੇ ਤੇ ਨਾ ਨਸ਼ਾ ਪਿੰਡ ਵਿੱਚ ਵਗਣ ਦਵਾਂਗੇ ਜੋ ਵੀ ਰੰਧਾਵਾ ਸਾਹਿਬ ਨੇ ਜਿੰਨੀ ਤਗੜੀ ਸਖਤ ਸਪੀਚ ਕੀਤੀ ਹੈ ਨਾ ਉਹਦੇ ਵਿੱਚ ਸਾਨੂੰ ਸਾਰੇ ਪਿੰਡ ਨੂੰ ਸਹਿਯੋਗ ਦੇ ਕੇ ਨਸ਼ਾ ਜਿਹੜਾ ਪਿੰਡ ਚ ਫੜ ਦੇਣਾ ਚਾਹੀਦਾ ਜਦੋਂ ਲੀਡਰ ਇਸ ਤਰ੍ਹਾਂ ਖੁੱਲੇ ਦਰਬਾਰ ਦੇ ਵਿੱਚ ਆਣ ਕੇ ਇਸ ਤਰ੍ਹਾਂ ਕਹਿਣ ਦਾ ਪੰਨਾ ਤੇ ਜਿੰਨਾ ਚਿਰ ਅਸੀਂ ਉਹਨਾਂ ਦਾ ਸਾਥ ਨਹੀਂ ਦਿੰਦੇ ਉਹਨਾਂ ਚਿਰ ਨਸ਼ਾ ਬੰਦ ਨਹੀਂ ਹੋਣਾ ਇਸ ਕਰਕੇ ਸਾਰੇ ਅਸੀਂ ਤਗੜੇ ਹੋ ਕੇ ਆਪਣੇ ਲੀਡਰ ਦਾ ਸਾਥ ਦਈਏ ਤੇ ਦੇਵਾਂਗੇ ਵੀ ਬੜਾ ਭਰਮ ਹੰਗਾਰਾ ਮਿਲਿਆ ਜਿਹੜੀ ਉਹਨਾਂ ਨੇ ਸੌਹ ਪਾਈ ਆ ਬੜੇ ਸਾਰੇ ਪਰਿਵਾਰਾਂ ਨੇ ਵੱਡੇ ਪਰਿਵਾਰ ਹੀ ਸਾਰੇ ਖੁੱਲੋ ਕੇ ਸੌਹ ਖਾਦੀਏ ਕਿ ਨਸ਼ਾ ਮੁਕਾਵਾਂਗੇ हां जी देखो जी आज गुरदीत सिंह रधावा साहब ने ਪਿੰਡ ਚ ਸੈਕੰਡ ਦੌਰਾ ਕਰਤਾ ਹੈ ਇਸ ਸਕੂਲ ਦੇ ਬੱਚੀ ਤੇ ਉਹਨਾਂ ਦਾ ਮੇਨ ਮੁੱਦਾ ਹੈ ਸਾਡਾ ਭਗਵੰਤ ਮਾਨ ਸਾਹਿਬ ਦਾ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਉਹਨਾਂ ਅਨੁਸਾਰ ਮੈਂ ਸਮਝਦਾ ਵੀ ਪੰਜਾਬ ਨਸ਼ਾ ਮੁਕਤ ਨਹੀਂ ਹੋ ਸਕਦਾ ਜਿੰਨਾ ਜਿੰਨਾ ਚਿਰ ਪਿੰਡਾਂ ਦੇ ਲੋਕ ਖੁਦ ਆਪਣਾ ਸੀ ਸਜੋਗਣਾ ਵਿੱਚ ਪਈਏ ਤੇ ਮੈਂ ਚਾਹੁੰਦਾ ਕਿ ਪਿੰਡ ਦਾ ਬੱਚਾ ਬੱਚਾ ਜਿਹੜਾ ਨੌਜਵਾਨ ਆ ਉਸ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ ਆ ਤੇ ਨਸ਼ਾ ਤੋਂ ਮੁਕਤ ਹੋ ਕੇ ਸਾਨੂੰ ਖੇਡਾਂ ਵੱਲ ਲੁਰਜਾਨ ਜਾਣਾ ਚਾਹੀਦਾ ਹੈ ਤੋਂ ਸਰਕਾਰ ਅੱਗੇ ਮੇਰੇ ਹੱਥ ਜੋੜ ਕੇ ਵੀ ਬੇਨਤੀ ਆ ਵੀ ਅਸੀਂ ਨਸ਼ਾ ਮੁਕਤ ਜ਼ਰੂਰ ਇਸ ਪੰਜਾਬ ਨੂੰ ਕਰਉਣਾ ਚਾਹੁੰਦੇ ਆ ਪਰ ਉਹਨਾਂ ਪਿੰਡਾਂ ਦੇ ਵਿੱਚ ਵੀ ਜਿੱਨਾਂ ਦੇ ਪਿੰਡਾਂ ਦੇ ਵਿੱਚ ਅਜ ਤੱਕ ਖੇਡਾਂ ਦਾ ਕੋਈ ਸਮਾਨ ਹੀ ਨਹੀਂ ਮਿਲਦਾ ਆਪਾਂ ਬੱਚਿਆਂ ਨੂੰ ਕਿੱਦਾਂ ਗਾਇਡ ਕਰਾਂਗੇ ਵੀ ਬੱਚੇ ਖੇਡਾਂ ਮਲਤਰੋ ਖੇਡਾਂ ਮਲਤ ਆਪਾਂ ਲੈ ਕੇ ਬੱਚਿਆਂ ਨੂੰ ਤਾਂ ਹੀ ਨੌਜਵਾਨ ਪੀੜੀ ਨੂੰ ਖੜ ਸਕਦੇ ਆ ਜੇ ਸਾਡੇ ਕੋਲ ਪ੍ਰੋਪਰਲੀ ਸਾਰਾ ਸਮਾਨ ਜਮ੍ਹਾਂ ਦਾ ਖੇਡਾਂ ਦਾ ਪ੍ਰੋਪਰਲੀ ਬੱਚਿਆਂ ਨੂੰ ਸਮਾਨ ਮਿਲੇ ਤਾਂ ਸਾਡੇ ਬੱਚੇ ਵੱਧ ਤੋਂ ਵੱਧ ਜਿਹੜੇ ਖੇਡਾਂ ਮਲ ਉਤਸ਼ਾਹਿਤ ਕਰੀਏ ਸੋ ਇੱਕ ਅਰੀ ਮਰੀ ਫੇਰ ਹੱਥ ਜੋੜ ਕੇ ਨਗਰ ਨਿਵਾਸੀਆਂ ਕੇ ਬੇਨਤੀ ਹੈ ਵੀ ਜਿਸ ਤਰ੍ਹਾਂ ਅਸੀਂ ਅੱਜ ਗੁਰਦੀਪ ਸਿੰਘ ਰਧਵਾ ਸਾਹਿਬ ਦੇ ਨਾਲ ਹੱਥ ਨਾਲ ਹੱਥ ਧਰ ਕੇ ਸੌਂਵਾਂ ਖਾਧੀਆਂ ਨੇ ਤੇ ਇਸੇ ਤਰ੍ਹਾਂ ਹੀ ਸੌ ਜਿਹੜਾ ਵੀ ਕੋਈ ਇਨਸਾਨ ਨਸ਼ਾ ਕਰਦਾ ਜਾਂ ਖਾਦਾ ਪੀਂਦਾ ਫੜਾ ਜਾਂਦਾ ਉਹਨੂੰ ਫੜ ਕੇ ਅੰਦਰ ਕੀਤਾ ਜਾਵੇ ਔਰ ਜਿਹੜਾ ਨਸ਼ਾ ਵੇਚਦਾ ਵਾ ਤਾਂ ਕੋਈ ਵੀ ਬੰਦਾ ਉਹਦੀ ਜਮਾਨਤ ਦੇਣ ਜਾਂਦਾ ਚਾਹੇ ਸਰਪੰਚਾ ਚਾਹੇ ਪੰਚਾਇਤ ਚਾਹੇ ਮੈਂਬਰ ਆ ਚਾਹੇ ਲੰਬੜਦਾਰ ਆ ਔਰ ਉਹਦੀ ਲੰਬੜਦਾਰੀ ਉਸੇ ਵਾਲੇ ਖਾੜ ਦਰਦ ਖਾਸ਼ ਕੀਤੀ ਜਾਣੀ ਚਾਹੀਦੀ ਹੈ ਹਾਂਜੀ ਸਾਹਿਬ ਅੱਜ ਸਾਡੇ ਪਿੰਡ ਜਿਹੜੀ ਪੈ ਯਾਤਰਾ ਚੱਲ ਰਹੀ ਸੀ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਸਾਡੇ ਪਿੰਡ ਰੰਦਾਵਾ ਸਾਹਿਬ ਡੀਡੀਪੀ ਸਾਹਿਬ ਐਸਪੀ ਸਾਹਿਬ ਸਾਰੇ ਐਸਐਚਓ ਸਾਹਿਬ ਉਹਨਾਂ ਨੇ ਵਿਜ਼ਿਟ ਕੀਤੀ ਆ ਤੇ ਸਾਡੇ ਪੂਰੇ ਨਗਰ ਨੂੰ ਸਮਝ ਚੁਕਾ ਕੇ ਗਏ ਨਸ਼ਾ ਵੇਚੇਗਾ ਤਾਂ ਨਹੀਂ ਵੇਚਣ ਵਾਲੇ ਦੀ ਕੋਈ ਸਪੋਰਟ ਕਰੇਗਾ ਤੇ ਜਿਹੜੇ ਨਸ਼ਾ ਕਰਦੇ ਨੇ ਜਿਹੜੇ ਮੇਰੇ ਨਾਲ ਦੇ ਨੌਜਵਾਨ ਪੀੜੀ ਦਲਦਲ ਚ ਫਸੀ ਆ ਉਹਨਾਂ ਨੂੰ ਵੀ ਉਹਨਾਂ ਨਸ਼ਾ ਸਿਡਾਓ ਕੇਂਦਰ ਵਿੱਚ ਵਧੀਆ ਤਰੀਕੇ ਨਾਲ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਦੀ ਇਹਨਾਂ ਨੇ ਬੇਨਤੀ ਕੀਤੀ ਆ ਤੇ ਉਹਨਾਂ ਨੇ ਸਾਨੂੰ ਬੜਾ ਮਾਣ ਆ ਉਹਨਾਂ ਦੇ ਕਿ ਜਿਹੜਾ ਇਹ ਸਾਡੇ ਚੱਲ ਰਿਹਾ ਵਾ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਜੀ ਨੇ ਜਿਹੜੀ ਸਾਡੇ ਤੇ ਚਲਾਈ ਹੋਈ ਹੈ ਮਹਿੰਮ ਇਸ ਵਿੱਚ ਸਾਡੇ ਪੂਰੇ ਨਗਰ ਨੇ ਸਹਿਯੋਗ ਦੇਣ ਦਾ ਸਾਫ਼ ਪ੍ਰੋਮਿਸ ਕੀਤਾ ਹੈ ਜੀ ਫੋਲੋ ਤੁਸੀਂ ਦੇਖਿਆ ਇਹ ਸਭ ਸਾਡਾ ਪਿੰਡ ਸਾਰਾ ਪਿੰਡ ਸਪੋਰਟ ਕਰ ਰਿਹਾ ਹੈ ਕਿ ਨਾ ਅਸੀਂ ਨਸ਼ਾ ਵੇਚਣ ਦਵਾਂਗੇ ਤੇ ਨਾ ਹੀ ਵੇਚਣ ਵਾਲੇ ਦੀ ਸਪੋਰਟ ਕਰਾਂਗੇ ਪੂਰਾ ਨਗਰ ਮੇਰੇ ਨਾਲ